ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਸ਼੍ਰੀ ਤਰਨਪ੍ਰੀਤ ਸਿੰਘ ਸੌਂਦ ਨੇ ਦਫ਼ਤਰ ਵਿਕਾਸ ਅਤੇ ਪੰਚਾਇਤ ਅਫਸਰ ਖੰਨਾ ਦੀ 20 ਲੱਖ ਰੁਪਏ ਦੀ ਲਾਗਤ ਨਾਲ ਬਣੀ ਇਮਾਰਤ ਦਾ ਉਦਘਾਟਨ ਕੀਤਾ ਅਤੇ ਬਲਾਕ ਖੰਨਾ ਦੇ ਪਿੰਡਾਂ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 3 ਕਰੋੜ ਰੁਪਏ ਦੀ ਗ੍ਰਾਂਟ ਜਾਰੀ ਕੀਤੀ। ਕੈਬਨਿਟ ਮੰਤਰੀ ਸ਼੍ਰੀ ਤਰਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਦਫ਼ਤਰ ਬੀ.ਡੀ.ਪੀ.ਓ ਖੰਨਾ ਵਿੱਚ ਨਵੀਂ ਬਣੀ ਬਿਲਡਿੰਗ ਆਉਣ ਵਾਲੇ ਸਮੇਂ ਵਿੱਚ ਵਿਭਾਗਾਂ ਨਾਲ ਸੰਬੰਧਿਤ ਮੀਟਿੰਗਾਂ ਕਰਨ ਲਈ ਵਿਸ਼ੇਸ਼ ਤੌਰ ਤੇ ਕੰਮ ਆਵੇਗੀ। ਪੰਚਾਇਤ ਮੰਤਰੀ ਨੇ ਦੱਸਿਆ ਕਿ ਪੰਜਾਬ ਵਿੱਚ 90% ਪੰਚਾਇਤਾਂ ਉਹ ਚੁਣੀਆਂ ਗਈਆਂ ਹਨ ਜੋ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਦੀ ਸੋਚ ਨੂੰ ਪਿਆਰ ਕਰਦੀਆਂ ਹਨ। ਉਹਨਾਂ ਕਿਹਾ ਕਿ ਜ਼ਿਆਦਾਤਰ ਚੁਣੇ ਗਏ ਪੰਚ ਸਰਪੰਚ ਨੌਜਵਾਨ ਵਰਗ ਵਿੱਚੋਂ ਹਨ। ਉਹਨਾਂ ਕਿਹਾ ਕਿ 70% ਸਰਪੰਚ ਉਹ ਹਨ ਜਿਨ੍ਹਾਂ ਦੀ ਉਮਰ 25 ਤੋਂ 40 ਸਾਲ ਦੇ ਵਿੱਚ ਵਿੱਚ ਹੈ। ਕੈਬਨਿਟ ਮੰਤਰੀ ਸ਼੍ਰੀ ਸੌਂਦ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਹਿੱਤ ਵਿੱਚ ਫੈਸਲੇ ਲੈਣ ਨੂੰ ਤਰਜੀਹ ਦੇਣ।
ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ 90% ਤੋਂ ਉੱਤੇ ਦੀਆਂ ਪੰਚਾਇਤਾਂ ਨੇ, ਇਹ ਉਹ ਚੁਣੀਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ, ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਨੂੰ ਪਿਆਰ ਕਰਦੀਆਂ ਨੇ, ਉਹ ਪੰਚਾਇਤਾਂ ਚੁਣੀਆਂ ਗਈਆਂ ਨੇ। ਔਰ ਜਿਹੜੇ ਜ਼ਿਆਦਾਤਰ ਸਰਪੰਚ ਪੰਚ ਚੁਣ ਕੇ ਆਏ ਨੇ, ਉਹਨਾਂ 'ਚ ਜ਼ਿਆਦਾਤਰ ਜੇ ਦੇਖਿਆ ਜਾਵੇ ਯੁਵਾ ਵਰਗ, ਯੁਵਾ ਵਰਗ ਨੂੰ ਇਸ ਵਾਰ ਐਡਾ ਵੱਡਾ ਮੌਕਾ ਮਿਲਿਆ ਕਿ ਜਿਹੜੇ ਸਰਪੰਚ ਚੁਣ ਕੇ ਆਏ ਨੇ, ਕਿਸੇ ਦੀ ਉਮਰ 23 ਸਾਲ, 25 ਸਾਲ। ਔਰ ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ 70% ਟੋਟਲ ਸਰਪੰਚਾਂ ਚੋਂ ਜਿਹੜੇ ਜਿੱਤ ਕੇ ਆਏ ਨੇ, ਉਹਨਾਂ ਦੀ ਉਮਰ 25 ਸਾਲ ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਹੈ। ਸੋ ਉਹ ਜਿਹੜੇ ਸਰਪੰਚ ਇਹਨਾਂ ਉਮਰਾਂ ਦੇ ਵਿੱਚ ਜਿੱਤ ਕੇ ਆਏ ਨੇ, ਉਹਨਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਬਹੁਤ ਕਰਨੇ ਨੇ। ਸੋ ਅੱਜ ਉਸ ਕੜੀ ਨੂੰ ਹੋਰ ਮਜ਼ਬੂਤ ਕਰਨ ਲਈ ਅੱਜ ਅਸੀਂ ਖੰਨੇ ਦੇ ਵਿੱਚ 3 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ, ਉਹ ਪੰਚਾਇਤਾਂ ਨੂੰ ਫੰਡ ਦੇ ਰੂਪ ਦੇ ਵਿੱਚ ਦੇਣ ਜਾ ਰਹੇ।
ਸਰ, ਜਿਹੜੀ ਬਿਲਡਿੰਗ ਬਣੀ, ਉਹਦੇ ਉੱਪਰ ਕਿੰਨਾ ਖਰਚਾ ਲਗਵਾਇਆ?
ਉਹ ਤਾਂ ਤੁਹਾਨੂੰ ਅਸੀਂ ਕੰਪਲੀਟ ਦੇ ਦਿਆਂਗੇ। ਵੈਸੇ ਤਕਰੀਬਨ ਤਕਰੀਬਨ 20 ਲੱਖ ਰੁਪਏ ਦੇ ਕਰੀਬ ਜਾਣੀ ਕਿ ਉਸ ਬਿਲਡਿੰਗ ਦੇ ਉੱਤੇ ਖਰਚਾ ਆਇਆ।
ਮੰਤਰੀ ਸਾਹਿਬ, ਇੱਕ ਤੁਸੀਂ ਖੰਨੇ ਦੇ ਵਿੱਚ 6 ਤਰੀਕ ਨੂੰ ਇੱਕ ਕੂੜਾ ਜਿਹੜਾ ਡੰਪ ਲਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸ ਰਿਹਾ, ਆਉਣ ਵਾਲੇ ਸਮੇਂ 'ਚ ਲੋਕੀ ਯਾਦ ਕਰਨਗੇ ਕਿ ਖੰਨੇ ਦੇ ਵਿੱਚ ਅਸੀਂ ਕਿੱਡੇ ਵੱਡੇ ਕਾਰਜ ਕੀਤੇ ਨੇ। ਮੈਂ ਖੰਨੇ ਦਾ ਜੰਮਪਲ ਹਾਂ, ਮੈਂ ਖੰਨੇ ਨੂੰ ਪਿਆਰ ਕਰਦਾ ਹਾਂ। ਸੋ ਇਸ ਕਰਕੇ ਖੰਨਾ ਨਾ ਸਿਰਫ ਪੂਰੇ ਪੰਜਾਬ ਦੀ, ਪੂਰੇ ਪੰਜਾਬ ਦੇ ਵਿੱਚ ਫਸਟ ਪ੍ਰੋਜੈਕਟ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾ ਪ੍ਰੋਜੈਕਟ ਹੈ ਖੰਨਾ, ਜਿਹਦੇ ਵਿੱਚ ਅਸੀਂ ਜਾਣੀ ਕਿ ਜਿਹੜਾ ਹੈ ਡੋਰ ਟੂ ਡੋਰ ਜਿਹੜਾ ਗਾਰਬੇਜ ਕਲੈਕਸ਼ਨ ਦਾ ਇਹ ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਇਹਨੂੰ ਚਾਲੂ ਕੀਤਾ ਹੈ। ਔਰ ਇਹਦੇ 'ਚ ਅਸੀਂ ਸੈਗਰੀਗੇਟਡ ਕੂੜਾ, ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ-ਅਲੱਗ ਚੱਕ ਕੇ ਲਿਜਾਣਾ ਹੈ। ਔਰ ਉਹਨੂੰ ਅਸੀਂ ਫਿਰ ਹੁਣ ਜਿਵੇਂ ਸ਼ਹਿਰ 'ਚ ਵੱਖੋ ਵੱਖ ਇਹਨਾਂ ਨੇ ਡੰਪ ਬਣਾ ਰੱਖੇ ਸੀ ਪੁਰਾਣੇ ਸਮਿਆਂ ਦੇ ਵਿੱਚ, ਕਦੇ ਕਿਤੇ ਕੂੜੇ ਦਾ ਢੇਰ ਲਾ ਦਿੰਦੇ ਸੀ, ਕਦੇ ਕਿਤੇ ਲਾ ਦਿੰਦੇ ਸੀ। ਹੁਣ ਉਹ ਕੂੜੇ ਦਾ ਤੁਹਾਨੂੰ ਕਿਤੇ ਇੱਕ ਲਿਫਾਫਾ ਵੀ ਦੇਖਣ ਨੂੰ ਨਹੀਂ ਮਿਲੂਗਾ। It will take another 3 months, 3-4 ਮਹੀਨੇ ਲੱਗ ਜਾਣਗੇ ਪੂਰੀ ਉਰੋਂ ਸਫਾਈ ਕਰਦੇ ਹੋਏ। ਹਜੇ ਇਨੀਸ਼ੀਅਲ ਸਟੇਜ ਤੇ ਸਟਾਰਟਿੰਗ ਹੈ। 3 ਮਹੀਨੇ ਦੇ ਵਿੱਚ ਵਿੱਚ ਅੱਜ ਤੋਂ ਖੰਨੇ ਦੇ ਵਿੱਚ ਤੁਹਾਨੂੰ ਲਿਫਾਫਾ, ਕੂੜਾ ਕਰਕਟ ਬਿਲਕੁਲ ਨਹੀਂ ਦਿਖਾਈ ਦਊਗਾ। ਇਹ ਹੁਣ ਜਿਹੜੀ ਦੂਜੀ ਗੱਲ ਆ, ਅਸੀਂ ਮੋਨੀਟਰਿੰਗ ਕਰਾਂਗੇ। ਜਿਸ ਬੰਦੇ ਨੂੰ ਇਸ ਚੀਜ਼ ਦਾ ਟੈਂਡਰ ਮਿਲਿਆ ਹੈ, ਜੇ ਤਾਂ ਉਹ ਬੰਦਾ ਇਮਾਨਦਾਰੀ ਦੇ ਨਾਲ, ਨਿਸ਼ਠਾ ਦੇ ਨਾਲ ਕੰਮ ਕਰੂਗਾ, ਫੇਰ ਤਾਂ ਮੈਂ ਤੁਹਾਨੂੰ ਇਸ ਗੱਲ ਦਾ ਆਸ਼ਵਾਸਨ ਦਿੰਦਾ ਖੰਨਾ ਵਾਸੀਆਂ ਨੂੰ ਕਿ ਖੰਨਾ ਸਦਾ ਲਈ ਕੂੜਾ ਮੁਕਤ ਹੋ ਜਾਊਗਾ ਔਰ ਇੱਕ ਲਿਫਾਫਾ ਵੀ ਉਰੇ ਕਦੇ ਕੂੜੇ ਦੇ ਰੂਪ 'ਚ ਨਹੀਂ ਤੁਹਾਨੂੰ ਲੱਭੂਗਾ। ਔਰ ਇਹ ਜਿਹੜਾ ਕੂੜਾ ਹੋਊਗਾ, ਵੇਸਟ ਹੋਊਗਾ, ਇਹਨੂੰ ਡੰਪ ਕਰਨ ਦੀ ਜ਼ਰੂਰਤ ਨਹੀਂ। ਇਹ ਸਿੱਧਾ ਸੈਗਰੀਗੇਸ਼ਨ ਸਾਈਟ ਤੇ ਜਾ ਕੇ ਉੱਥੋਂ ਸੈਗਰੀਗੇਟ ਹੋਊਗਾ। ਇਹਦੇ ਚੋਂ ਖਾਦ ਤਿਆਰ ਹੋਊਗੀ, ਮੈਨਿਓਰ ਤਿਆਰ ਹੋਊਗੀ, ਇਹ ਤੋਂ ਬਾਅਦ ਚੋਂ ਇਹਦੇ ਚੋਂ ਬਿਜਲੀ ਤਿਆਰ ਹੋਊਗੀ। ਔਰ ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਉਣ ਵਾਲੀ ਸਾਡੀ ਜਿਹੜੀ ਹੋਰ ਵੀ ਜਾਣੀ ਕਿ ਇਹਨੂੰ ਦੇਖ ਕੇ ਲੋਕੀ ਉਲਟਾ ਇਹਦੀ ਕਾਪੀ ਕਰਨਗੇ, ਹੋਰ ਵੀ ਮਿਊਨਸੀਪਲ ਕਮੇਟੀਆਂ ਇਹਦੀ ਕਾਪੀ ਕਰਨਗੀਆਂ। ਸੋ ਇਸ ਕੰਮ ਲਈ ਬਹੁਤ ਸਾਨੂੰ ਜ਼ੋਰ ਲਾਣਾ ਪਿਆ। ਖੁਦ ਵਿਸ਼ੇਸ਼ ਤੌਰ ਤੇ ਮੈਨੂੰ ਖੁਦ ਜਾ ਕੇ ਕਈ ਡਿਪਾਰਟਮੈਂਟਾਂ ਦੇ ਵਿੱਚੋਂ ਇਹ ਜਾ ਕੇ ਫਾਈਲਾਂ ਕਲੀਅਰ ਕਰਾ ਕੇ ਲਿਆਉਣੀਆਂ ਪਈਆਂ। ਸੋ ਮੇਰਾ ਸੁਪਨਾ ਸੀ ਕਿ ਮੈਂ ਖੰਨੇ ਨੂੰ ਸਾਫ਼ ਸੁਥਰਾ ਸੋਹਣਾ ਬਣਾਉਣਾ ਹੈ। ਸੋ ਉਹਦੇ ਲਈ ਮੈਂ ਉਪਰਾਲਾ ਕੀਤਾ। ਬਾਕੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਭਰਪੂਰ ਸਹਿਯੋਗ ਇਸ ਨਿਵੇਕਲੇ ਕੰਮ ਲਈ ਦਿੱਤਾ, ਨਵੇਂ ਉਪਰਾਲੇ ਲਈ ਦਿੱਤਾ ਹੈ। ਸੋ ਮੈਂ ਇੱਕ ਵਾਰ ਤੋਂ ਤੁਹਾਡੇ ਮਾਧਿਅਮ ਦੇ ਨਾਲ ਜਿਸ ਕੰਪਨੀ ਨੂੰ ਵੀ ਟੈਂਡਰ ਮਿਲਿਆ, ਇਸ ਕੰਪਨੀ ਨੂੰ, ਉਹਨੂੰ ਵੀ ਮੈਂ ਉਰੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਬਿਲਕੁਲ ਕੋਈ ਗੁੰਜਾਇਸ਼ ਨਹੀਂ ਛੱਡਣੀ। ਤੁਹਾਨੂੰ ਟੈਂਡਰ ਮਿਲਿਆ, ਜੀ ਸਦਕੇ ਤੁਹਾਨੂੰ ਵਧਾਈਆਂ, ਪਰ ਇਸ ਕੰਮ ਦੇ ਵਿੱਚ ਜੇ ਹੁਣ ਤੁਸੀਂ ਅਵੇਸਲੇ ਹੋਏ, ਜੇ ਤੁਸੀਂ ਕੋਈ ਕਮੀ ਪੇਸ਼ੀ ਛੱਡੀ, ਤਾਂ ਅਸੀਂ ਫਿਰ ਜਿਹੜੀ ਬਣਦੀ ਯੋਗ ਕਾਰਵਾਈ ਹੋਊਗੀ ਉਹ ਵੀ ਕਰਾਂਗੇ, ਕਿਉਂਕਿ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਇਹਨੂੰ 100% ਕਾਮਯਾਬ ਕਰਨਾ ਹੈ ਔਰ ਖੰਨੇ ਨੂੰ ਸਦਾ ਲਈ ਅਸੀਂ ਕੂੜੇ ਤੋਂ ਮੁਕਤ ਕਰਨਾ ਹੈ ਔਰ ਖੰਨੇ ਨੂੰ ਸਭ ਤੋਂ ਸਾਫ਼ ਸੁਥਰਾ ਬਣਾਉਣਾ।
ਇਹ ਸਰ, ਜਿਹੜਾ ਕੂੜਾ ਹੋਊਗਾ, ਲਿਫਟਿੰਗ ਹੋਊਗੀ ਘਰਾਂ ਦੇ ਵਿੱਚੋਂ, ਚਾਰਜੇਬਲ ਹੋਊਗੀ ਜਾਂ ਫ੍ਰੀ ਆਫ ਕਾਸਟ?
ਬਿਲਕੁਲ, ਬਹੁਤ ਨੋਮੀਨਲ ਚਾਰਜੇਬਲ ਹੋਊਗੀ। ਚਾਰਜ ਪਹਿਲਾਂ ਵੀ ਲੈਂਦੇ ਨੇ, ਉਹ ਦਿੰਦੇ ਹੀ ਨੇ ਲੋਕ ਚਾਰਜ। ਸੋ ਉਹ ਜਿਹੜਾ ਹੈ ਉਹ ਇੱਕ ਮਤਲਬ ਇੱਕ ਥਰੂ ਪ੍ਰੋਸੈਸ ਬਣਾਤਾ ਉਹਦਾ ਵੀ ਤਾਂ ਜੋ ਹੁਣ ਕੋਈ ਪਹਿਲਾਂ ਕੋਈ ਅਲੱਗ ਦਿੰਦਾ ਸੀ, ਕੋਈ ਅਲੱਗ ਦਿੰਦਾ ਸੀ, ਹੁਣ ਇਹਦੀ ਜਾਣੀ ਕਿ ਜਿਹੜੀ ਇੱਕ ਚਾਰਜਿਸ ਹੋਣਗੇ ਉਹ ਫਿਕਸਡ ਤੇ ਬੜੇ ਨੋਮੀਨਲ ਚਾਰਜਿਸ ਹੋਣਗੇ ਔਰ ਉਹ ਚਾਰਜਿਸ ਦੇਣ ਤੋਂ ਬਾਅਦ ਚੋਂ ਤੁਹਾਡੀ ਸਰਦਰਦੀ ਹੈ ਜਿਹੜੀ ਉਹ ਸਦਾ ਲਈ ਖਤਮ ਹੋ ਜਾਊਗੀ ਵੀ ਸਾਡੇ ਘਰਾਂ ਚੋਂ ਹੁਣ ਕੂੜਾ ਜਿਹੜਾ ਵਿਵਸਥਾ ਹੈ ਸ਼ਹਿਰ ਵੀ ਤੁਹਾਨੂੰ ਸਾਫ਼ ਸੁਥਰਾ ਮਿਲੂਗਾ, ਚੌਂਕ ਵੀ ਸਾਫ਼ ਸੁਥਰੇ ਮਿਲਣਗੇ, ਵਾਤਾਵਰਨ ਵੀ ਸਾਫ਼ ਸੁਥਰਾ ਮਿਲੂਗਾ। ਸਾਡੇ ਜਿਹੜੇ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਖੰਨੇ 'ਚ ਆਇਆ ਕਰਨਗੇ, ਉਹ ਵੀ ਕਿਹਾ ਕਰਨਗੇ ਵੀ ਖੰਨਾ ਤੁਸੀਂ ਬਹੁਤ ਸਾਫ਼ ਸੁਥਰਾ ਤੇ ਸੋਹਣਾ ਬਣਾਤਾ।
ਸਰ, ਜਿਹੜੇ ਚਾਰਜਿਸ ਹੋਣਗੇ, ਮੰਥਲੀ ਹੋਣਗੇ ਜਾਂ ਕੁਆਟਰਲੀ ਹੋਣਗੇ ਜਾਂ 6 ਮੰਥਲੀ ਹੋਣਗੇ?
ਦੇਖੋ, ਵੈਸੇ ਤਾਂ ਉਹ ਮੰਥਲੀ ਨੇ ਮੈਨੂੰ ਜਿੱਥੇ ਤੱਕ ਲੱਗਦਾ, ਪਰ ਉਹ ਜ਼ਿਆਦਾ ਡਿਟੇਲ 'ਚ ਤੁਹਾਨੂੰ ਇਹਦੇ ਬਾਰੇ ਜਾਣੀ ਕਿ ਠੇਕੇਦਾਰ ਜ਼ਿਆਦਾ ਵਧੀਆ ਦੱਸੂਗਾ ਜਿਹਨੂੰ ਠੇਕਾ ਮਿਲਿਆ।
ਠੀਕ ਹੈ ਸਰ।